ਕੀ ਤੁਸੀਂ 14 ਜੁਲਾਈ 2024 ਨੂੰ Alwar ਜ਼ਿਲ੍ਹੇ ਵਿੱਚ ਹੋਏ ਗੁਰਮਤਿ ਕੁਇਜ਼ ਵਿੱਚ ਭਾਗ ਲਿਆ ਸੀ?
ਐਗਜ਼ਾਮ? ਕੌਣ ਸਾ ਐਗਜ਼ਾਮ? 14 ਜੁਲਾਈ ਨੂੰ?
ਉਹੀ ਜੋ ਗੁਰਮਿਲਾਪ ਆਰਗੇਨਾਈਜੇਸ਼ਨ USA ਵਾਲਿਆਂ ਨੇ ਕਰਵਾਇਆ ਸੀ, ਆਓ ਬਣੀਏ ਗੁਰਸਿੱਖ ਪਿਆਰਾ ਐਗਜ਼ਾਮ।
ਹਾਂ ਹਾਂ, ਮੈਂ ਲਿਆ ਸੀ।
ਉਹ ਹਾਂ ਹਾਂ, ਮੈਂ ਵੀ ਲਿਆ ਸੀ।
ਫਿਰ ਤੁਹਾਡੇ ਲਈ ਖੁਸ਼ਖਬਰੀ ਹੈ।
ਖੁਸ਼ਖਬਰੀ?
ਉਹ ਕੀ?
ਖੁਸ਼ਖਬਰੀ ਇਹ ਕਿ ਪਹਿਲੇ ਇਹ ਕਿਹਾ ਜਾ ਰਿਹਾ ਸੀ ਕਿ ਕੁੱਲ ਬੱਚੇ ਜਿਨ੍ਹਾਂ ਨੇ ਐਗਜ਼ਾਮ ਦਿੱਤਾ ਹੈ, ਉਹਨਾਂ ਵਿੱਚੋਂ 30 ਬੱਚੇ ਚੁਣੇ ਜਾਣਗੇ ਔਰ ਉਹਨਾਂ ਦਾ ਐਗਜ਼ਾਮ ਪ੍ਰਤਾਪ ਆਡੀਟੋਰੀਅਮ Alwar ਵਿਖੇ ਹੋਏਗਾ ਔਰ ਉਸ ਵਿੱਚੋਂ 15 ਬੱਚੇ ਵਿਨਰ ਹੋਣਗੇ, ਜੋ ਕਿ ਲੈਪਟਾਪ, Mobile ਅਤੇ ਸਾਈਕਲ ਮਿਲੇਗੀ। ਪਰ ਹੁਣ ਖੁਸ਼ੀ ਦੀ ਗੱਲ ਇਹ ਹੈ ਕਿ ਹੁਣ 30 ਬੱਚੇ ਨਹੀਂ, 40 ਵੀ ਨਹੀਂ, 50 ਬੱਚੇ ਵੀ ਨਹੀਂ, 80 ਬੱਚੇ ਲਏ ਜਾਣਗੇ।
80 ਬੱਚੇ ਚੁਣੇ ਜਾਣਗੇ?
Wow, that's great.
ਜੀ ਹਾਂ, 80 ਬੱਚੇ, ਔਰ ਉਹਨਾਂ 80 ਬੱਚਿਆਂ ਦੇ 16 Group ਬਣਾਏ ਜਾਣਗੇ। ਹਰ Group ਵਿੱਚ 5 ਬੱਚੇ ਹੋਣਗੇ ਔਰ ਉਹਨਾਂ ਬੱਚਿਆਂ ਨੂੰ ਹੀ ਸਵਾਲ ਪੁੱਛੇ ਜਾਣਗੇ ਔਰ ਇਹ ਬੱਚੇ ਸਵਾਲ ਦਾ ਜਵਾਬ ਵੀ Group ਰੂਪ ਵਿੱਚ ਹੀ ਦੇਣਗੇ। ਔਰ ਇਹਨਾਂ Group ਨੂੰ ਬਣਾਉਣ ਲੱਗਿਆਂ ਪਹਿਲਾ Group ਟੌਪ ਦੇ 5 ਬੱਚਿਆਂ ਦਾ ਬਣਾਇਆ ਜਾਏਗਾ, ਦੂਜਾ Group ਉਸ ਤੋਂ ਬਾਅਦ ਦੇ 5 ਬੱਚਿਆਂ ਦਾ ਬਣਾਇਆ ਜਾਏਗਾ, ਤੀਜਾ Group ਉਸ ਤੋਂ ਬਾਅਦ ਦੇ, ਇਸੇ ਤਰ੍ਹਾਂ ਕਰਦੇ ਕਰਦੇ 16 Group ਬਣਾਏ ਜਾਣਗੇ।
ਰੂਲਸ ਬਦਲੇ ਨੇ?
ਹਾਂ, ਕੁਝ ਨਿਯਮ ਬਦਲੇ ਨੇ।
ਪੂਰੇ ਰੂਲਸ ਦੱਸੋ ਨਾ, ਜਿਸ ਤਰ੍ਹਾਂ ਤੁਸੀਂ ਦੱਸਦੇ ਹੋ ਖੜੇ ਹੋ ਕੇ।
ਜੀ ਹਾਂ, ਪੇਪਰਾਂ ਦੇ ਨਿਯਮਾਂ ਵਿੱਚ ਕੋਈ ਬਦਲਾਅ ਕੀਤਾ ਗਿਆ ਹੈ ਔਰ ਬਦਲਾਅ ਸਿਰਫ ਇਤਨਾ ਕੀਤਾ ਗਿਆ ਹੈ ਕਿ ਪਹਿਲੇ ਆਪ ਜੀ ਨੂੰ ਸਿਰਫ ਇਹੀ ਪੁੱਛਿਆ ਜਾਂਦਾ ਜੋ ਆਪ ਜੀ ਨੂੰ 400 ਸਵਾਲ ਦਿੱਤੇ ਗਏ ਸਨ, ਉਸੇ ਵਿੱਚੋਂ ਹੀ ਸਵਾਲ ਪੁੱਛੇ ਜਾਣੇ ਸਨ। ਪਰ ਹੁਣ ਐਸਾ ਨਹੀਂ ਹੋਏਗਾ। ਹੁਣ ਆਪ ਜੀ ਨੂੰ ਜਪਜੀ ਸਾਹਿਬ ਦੀ 20 ਪੌੜੀਆਂ ਸ਼ੁਰੂਆਤ ਦੀਆਂ, ਉਹ ਵੀ ਯਾਦ ਕਰਨੀਆਂ ਪੈਣਗੀਆਂ। ਆਪ ਜੀ ਨੂੰ ਉਸ ਵਿੱਚੋਂ ਵੀ ਸਵਾਲ ਪੁੱਛਿਆ ਜਾ ਸਕਦਾ ਹੈ ਔਰ ਸਵਾਲ ਕੋਈ ਅਰਥ ਨਹੀਂ ਪੁੱਛੇ ਜਾਣਗੇ। ਆਪ ਜੀ ਨੂੰ ਕੋਈ ਪੰਕਤੀ ਦਿੱਤੀ ਜਾਏਗੀ, ਜਿਵੇਂ ਪੰਜ ਪਰਵਾਨ ਪੰਜ ਪ੍ਰਧਾਨ, ਇਸ ਤੋਂ ਅੱਗੇ ਦੀ ਪੰਕਤੀ ਸੁਣਾਓ, ਜਾਂ ਅਸੰਖ ਮੂਰਖ ਅੰਧ ਘੋਰ, ਇਸ ਤੋਂ ਅੱਗੇ ਦੀ ਪੰਕਤੀ ਸੁਣਾਓ, ਸੋਚੈ ਸੋਚ ਨਾ ਹੋਵਈ, ਇਸ ਤੋਂ ਅੱਗੇ ਦੀ ਪੰਕਤੀ ਸੁਣਾਓ। ਮਤਲਬ ਸ਼ੁਰੂਆਤ ਦੀਆਂ 20 ਪੌੜੀਆਂ ਵਿੱਚੋਂ ਕੋਈ ਵੀ ਇੱਕ ਪੰਕਤੀ ਬੋਲ ਕੇ ਆਪ ਜੀ ਤੋਂ ਅਗਲੀਆਂ ਪੰਕਤੀਆਂ ਸੁਣੀਆਂ ਜਾ ਸਕਦੀਆਂ ਨੇ। ਔਰ ਦੂਜਾ ਨਿਯਮ ਇਹ ਜੋੜਿਆ ਗਿਆ ਹੈ ਕਿ ਆਪ ਜੀ ਦਾ ਇਸ ਵਿੱਚ ਇੱਕ ਆਡੀਓ ਵਿਜ਼ੂਅਲ ਰਾਉਂਡ ਰੱਖਿਆ ਗਿਆ ਹੈ। ਕਹਿਣ ਤੋਂ ਮੁਰਾਦ ਆਪ ਜੀ ਨੂੰ ਇੱਕ ਸ਼ਬਦ ਗੁਰਬਾਣੀ ਦੀ ਪੰਕਤੀ ਸੁਣਾਈ ਜਾਏਗੀ ਔਰ ਆਪ ਜੀ ਨੂੰ ਪੁੱਛਿਆ ਜਾਏਗਾ ਇਸ ਸ਼ਬਦ ਨੂੰ ਕਿਹੜੇ ਰਾਗੀ ਸਿੰਘ ਗਾਇਨ ਕਰ ਰਹੇ ਨੇ। ਆਪ ਜੀ ਨੂੰ ਘਬਰਾਉਣ ਦੀ ਲੋੜ ਨਹੀਂ ਹੈ, ਰਾਗੀ ਸਿੰਘ ਸਿਰਫ ਦਰਬਾਰ ਸਾਹਿਬ ਦੇ ਰਾਗੀ ਹੋਣਗੇ। ਆਪ ਜੀ ਅਗਰ ਅਜੇ ਵੀ ਘਬਰਾਹਟ ਹੈ ਕਿ ਸਾਨੂੰ ਸਾਰੇ ਰਾਗੀ ਸਿੰਘਾਂ ਦੀ ਆਵਾਜ਼ ਦੀ ਪਛਾਣ ਨਹੀਂ, ਤੇ ਮੈਂ ਆਪ ਜੀ ਨੂੰ ਦੱਸ ਦਿਆਂ, ਸਿਰਫ 10 ਰਾਗੀ ਚੁਣੇ ਗਏ ਹਨ ਦਰਬਾਰ ਸਾਹਿਬ ਦੇ, ਜਿਨ੍ਹਾਂ ਦੇ ਆਡੀਓ ਆਪ ਜੀ ਨੂੰ ਸੁਣਾਈ ਜਾਏਗੀ ਔਰ ਆਪ ਜੀ ਨੇ ਪਹਿਚਾਨ ਕਰਨੀ ਹੈ ਕਿ ਇਹ ਆਵਾਜ਼ ਕਿਸ ਰਾਗੀ ਸਿੰਘ ਦੀ ਹੈ। ਔਰ ਉਹ ਰਾਗੀ ਸਿੰਘਾਂ ਦੇ ਨਾਮ ਇਸ ਤਰ੍ਹਾਂ ਨੇ। ਸਭ ਤੋਂ ਪਹਿਲਾਂ ਸਤਵਿੰਦਰ ਬੀਰ ਸਿੰਘ ਜੀ, ਓਂਕਾਰ ਸਿੰਘ ਜੀ, ਸ਼ੌਕੀਨ ਸਿੰਘ ਜੀ, ਭਾਈ ਰਾਏ ਸਿੰਘ ਜੀ, ਗੁਰਦੇਵ ਸਿੰਘ ਜੀ, ਸਤਨਾਮ ਸਿੰਘ ਜੀ, ਗਗਨਦੀਪ ਸਿੰਘ ਜੀ, ਰਵਿੰਦਰ ਸਿੰਘ ਜੀ, ਲਖਵਿੰਦਰ ਸਿੰਘ ਜੀ ਅਤੇ ਦਲਬੀਰ ਸਿੰਘ ਜੀ।
ਇਹ ਰਾਗੀ ਜਥਿਆਂ ਦੇ ਸ਼ਬਦ ਆਪ ਜੀ ਤੋਂ ਸੁਣੇ ਜਾਣਗੇ। ਆਪ ਜੀ ਇਹ ਸਾਰੇ ਨਾਮਾਂ ਦਾ ਸਕਰੀਨਸ਼ਾਟ ਲੈ ਕੇ ਆਪ ਜੀ ਨੋਟ ਕਰ ਸਕਦੇ ਹੋ ਅਤੇ ਇਹਨਾਂ ਰਾਗੀ ਸਿੰਘਾਂ ਦੇ ਸ਼ਬਦ ਅੱਜ ਤੋਂ ਹੀ ਸੁਣਨਾ ਸ਼ੁਰੂ ਕਰ ਦਿਓ, ਕਿਉਂਕਿ ਅਗਰ ਆਪ ਜੀ ਦੀ ਚੋਣ ਫਾਈਨਲ 80 ਬੱਚਿਆਂ ਵਿੱਚ ਹੋ ਗਈ ਤੇ ਆਪ ਜੀ ਨੂੰ ਇਸ ਦੀ ਲੋੜ ਪਵੇਗੀ। ਔਰ ਜੋ ਐਗਜ਼ਾਮ ਦਾ ਰਿਜ਼ਲਟ ਹੈ, ਇਹ 27 ਤਰੀਕ ਨੂੰ ਆਵੇਗਾ ਅਤੇ ਐਗਜ਼ਾਮ 28 ਤਰੀਕ ਨੂੰ ਹੋਵੇਗਾ ਅਤੇ ਆਪ ਜੀ ਕੋਲ ਸਮਾਂ ਨਹੀਂ ਰਹੇਗਾ। ਤੇ ਜਿਨ੍ਹਾਂ ਬੱਚਿਆਂ ਨੇ ਅੰਮ੍ਰਿਤਸਰ ਦਰਬਾਰ ਸਾਹਿਬ ਯਾਤਰਾ ਤੇ ਜਾਣਾ ਹੈ, ਉਹਨਾਂ ਦਾ ਇੱਕ ਲੱਕੀ ਡਰਾ ਪਾਇਆ ਜਾਏਗਾ ਪ੍ਰਤਾਪ ਆਡੀਟੋਰੀਅਮ Alwar ਵਿਖੇ ਹੀ, ਸਕੀਮ ਨੰਬਰ 8। ਆਪ ਜੀ ਨੇ ਉੱਥੇ ਜ਼ਰੂਰ ਪਹੁੰਚਣਾ। ਉਸ ਲੱਕੀ ਡਰਾ ਵਿੱਚ ਜਿਹੜੇ 15 ਬੱਚਿਆਂ ਦੇ ਨਾਮ ਆਣਗੇ, ਉਹਨਾਂ ਨੂੰ ਪਰਿਵਾਰ ਸਹਿਤ ਸ੍ਰੀ ਦਰਬਾਰ ਸਾਹਿਬ ਜੀ ਦੀ ਯਾਤਰਾ ਕਰਵਾਈ ਜਾਏਗੀ। ਅਤੇ ਮੈਂ ਫਿਰ ਅਖੀਰ ਵਿੱਚ ਬੇਨਤੀ ਕਰਾਂ ਕਿ ਸਮੂਹ ਬੱਚੇ ਆਪਣੇ ਮਾਤਾ ਪਿਤਾ ਨੂੰ ਲੈ ਕੇ ਇਸ ਸਮਾਗਮ ਵਿੱਚ ਜ਼ਰੂਰ ਪੁੱਜਣ ਅਤੇ ਜਿਨ੍ਹਾਂ ਬੱਚਿਆਂ ਨੇ ਭਾਗ ਨਹੀਂ ਲਿਆ, ਅਸੀਂ ਉਹਨਾਂ ਨੂੰ ਵੀ ਜੀ ਆਇਆਂ ਕਹਿੰਦੇ ਹਾਂ, ਉਹ ਵੀ ਆਪਣੇ ਪਰਿਵਾਰ ਸਹਿਤ ਉੱਥੇ ਪਹੁੰਚ ਸਕਦੇ ਹਨ। ਐਡਰੈਸ ਆਪ ਜੀ ਸਕਰੀਨ ਤੇ ਦੇਖ ਰਹੇ ਹੋ ਜੀ। ਸਮਾਂ ਨਿਸ਼ਚਿਤ ਹੈ ਅਤੇ ਡੇਟ ਨਿਸ਼ਚਿਤ ਹੈ। ਆਪ ਨਿਸ਼ਚਿਤ ਸਮਾਂ ਅਤੇ ਡੇਟ ਤੇ ਇਸ ਥਾਂ ਤੇ ਪਹੁੰਚਣ ਦੀ ਕਿਰਪਾਲਤਾ ਕਰਨੀ। ਮੇਰੇ ਤੋਂ ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।